ਅੱਗ ਲਾ ਲਾ ਕੇ ਮਰ ਜਾਵਾਂਗੇ ਸਾਰੇ। ਸਾਡੇ ਕਿਉਂ ਬੜਾ ਧੱਕਾ ਕਰ ਰਹੇ ਨੇ ਇਹ?
ਐਵੇਂ ਨਜਾਇਜ਼ ਕਰ ਰਿਹਾ ਗਰੀਬਾਂ, ਅਪ ਵਕਤ ਮੰਦਾ ਪੈਸੇ ਖਤਮ ਹੋ ਗਏ, ਧਾਰ ਕੇ ਜਗ੍ਹਾ ਦੇ ਕਬਜ਼ੇ ਕਰ ਰਿਹਾ। ਕੀ ਗੱਲ, ਉਹਦੀ ਕਮਾਈ ਨੂੰ ਘਾਟਾ ਪੈ ਗਿਆ? ਮੇਰਾ ਕੰਨੂ ਦੀ ਧੀ ਮਰੇ, ਉਹਦਾ ਟੱਬਰ ਮਰ ਜਾਏ ਕਿਤੇ ਰੱਬਾ।
ਦੇਖ ਸਕਦੇ ਹੋ ਕਿ ਪੀਲਾ ਪੰਜਾ ਚੱਲ ਰਿਹਾ ਹੈ, ਨਸ਼ਾ ਤਸਕਰ ਦਾ ਘਰ ਸਲੀਮ ਦਾ ਦੱਸਿਆ। ਸਰ, ਗੱਲ ਕਰੀਏ, ਇਹਨਾਂ ਦੇ ਵੱਲੋਂ ਆਪਣੇ ਉੱਤੇ ਪੈਟਰੋਲ ਪਾਇਆ ਗਿਆ, ਕਾਫੀ ਹੰਗਾਮਾ ਕਰਿਆ ਗਿਆ। ਜੇ ਥੋੜੀ ਜਿਹੀ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਹੋ ਤਾਂ ਇਹੋ ਜਿਹੀ ਜਦੋਂ ਕਾਰਵਾਈ ਹੁੰਦੀ ਹੈ, ਫਿਰ ਇਹੋ ਜਿਹੀ ਹਰਕਤਾਂ ਕਰਨ ਦਾ ਕੋਈ ਫਾਇਦਾ ਹੈ?
ਇਹ ਪ੍ਰਸ਼ਾਸਨ ਨੂੰ ਡਰਾਉਣ ਦੇ ਇਹਨਾਂ ਦੇ ਮਨਸੂਬੇ ਹੈ। ਇਹ ਬਹੁਤ ਜ਼ਿਆਦਾ ਸ਼ਾਤਰ ਦਿਮਾਗ ਬੰਦੇ ਆ। ਪਿਛਲੇ ਦੋ ਸਾਲ ਤੋਂ ਇਹ ਸਾਰਿਆਂ ਦੀਆਂ ਰੇਕੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਟਾਈਮ ਟੂ ਟਾਈਮ ਇਹਨਾਂ ਦੇ ਉੱਤੇ ਪਰਚੇ ਵੀ ਹੋਏ। ਦੀਪਕ ਤੇ ਪਰਚਾ ਦੋ ਵਾਰ ਹੋ ਚੁੱਕਾ ਹੈ।
ਕਿੰਨੇ ਕੁ ਪਰਚੇ ਨੇ?
ਦੀਪਕ ਤੇ ਪਰਚਾ ਦੋ ਤਿੰਨ ਵਾਰ ਹੋ ਚੁੱਕਾ ਹੈ, ਇਸ ਟਾਈਮ ਵੀ ਜੇਲ੍ਹ 'ਚ ਹੈ। ਰਾਜੂ ਤੇ ਪਰਚਾ ਦੋ ਤਿੰਨ ਵਾਰ ਹੋ ਚੁੱਕਾ ਹੈ, ਇਸ ਟਾਈਮ ਵੀ ਜੇਲ੍ਹ 'ਚ ਹੈ। ਆ ਸਲੀਮ ਹੁਣ ਦੋ ਦਿਨ ਪਹਿਲਾਂ ਜੇਲ੍ਹ 'ਚੋਂ ਆਇਆ ਹੈ ਤੇ ਆ ਪਿੱਛੇ ਘਰ ਹੋਰ ਹੈਗਾ ਜੈਂਗੋ, ਉਹ ਵੀ ਜੇਲ੍ਹ 'ਚ ਹੈ। ਠੀਕ ਹੈ ਨਾ? ਇਹ ਮਤਲਬ ਕਹਿਣ ਦਾ ਮਤਲਬ ਹੈ ਸੁਧਰਦੇ ਨਹੀਂ। ਇਹ ਬਹੁਤ ਪੁਰਾਣੇ ਵੇਚ ਰਹੇ ਆ। ਇਹ ਝੁੱਗੀਆਂ ਤੋਂ ਤਿੰਨ ਤਿੰਨ ਮੰਜ਼ਲਾ ਇਮਾਰਤਾਂ, ਇਹ ਤੁਹਾਨੂੰ ਇਹ ਮ- ਮੰਜ਼ਲਾ ਇਮਾਰਤਾਂ ਜਿਹੜੀਆਂ ਦਿਖ ਰਹੀਆਂ, ਕੱਲੀਆਂ ਇਹ ਕਬਾੜ ਦੇ ਕੰਮਾਂ ਚੋਂ ਨਹੀਂ ਬਣੀਆਂ, ਇਹ ਬਣੀਆਂ ਨੇ ਨਸ਼ੇ ਦੇ ਕੰਮਾਂ ਦੇ ਵਿੱਚੋਂ।
MC ਨੇ ਕਰ, ਐਮਸੀ ਨੇ ਆਪਾਂ ਸਾਨੂੰ ਬਦਨਾਮ ਕਰਿਆ। ਲੋਕ ਚੱਕ ਚੱਕ ਕੇ ਬੇਟਾ ਆਪਣਾ ਘਰ ਬਣਾਇਆ ਨੇ। ਗਰੀਬ ਮਾਂ ਸਾਨੂੰ ਚਿੱਟੇ ਦਾ ਬਦਨਾਮ ਕਰਦਾ ਹੈ। ਇਹ ਆਪ ਵਪਾਰ ਕਰਦਾ ਹੈ, ਚਿੱਟੇ ਦਾ ਕੰਮ ਭਗਵੰਤ ਮਾਨ ਨੇ ਆਪ ਕਰਿਆ।
ਜੇ ਕੋਈ ਪ੍ਰੂਫ ਵੀ ਹੈ, ਸਾਨੂੰ ਦੱਸਿਆ ਜਾਵੇ ਕਿ ਇਹ ਚੀਜ਼ ਤੋਂ ਅਸੀਂ ਤੋੜ ਰਹੇ ਹਾਂ। ਸਾਨੂੰ ਕੋਈ ਰੀਜ਼ਨ ਤਾਂ ਦੱਸਿਆ ਜਾਵੇ।
ਤੁਹਾਡੇ ਤੇ ਕੋਈ ਮਾਮਲੇ ਦਰਜ ਹੈ?
ਮਾਮਲੇ ਤੇ ਕਿਸੇ ਦੇ ਦਰਜ ਨਹੀਂ ਜੀ।
ਤੇਰਾ ਨਾਮ ਕੀ ਹੈ?
ਮੇਰਾ ਨਾਮ ਅਭਿਸ਼ੇਕ ਹੈ, ਹੁਣ ਚੈੱਕ ਕਰਕੇ ਦੇਖ ਲਓ।
ਸਲੀਮ ਕੌਣ ਹੈ?
ਸਲੀਮ ਮੇਰਾ ਡੈਡੀ ਹੈ ਜੀ। ਉਹ ਉਹਨਾਂ ਦੇ ਕੋਈ ਮਾਮਲੇ ਦਰਜ ਨਹੀਂ ਜੀ।
ਉਹਦੇ ਕਿੰਨੇ ਮਾਮਲੇ ਦਰਜ ਹੈ? ਉਨੱਤੀ ਮਾਮਲੇ ਦਰਜ ਆ ਰਹੇ ਆ ਪੁਲਿਸ ਵੱਲੋਂ।
ਇੱਕ ਉਹਨਾਂ ਤੇ ਮਾਮਲੇ ਦਰਜ ਨੇ।
ਹਾਂ।
ਮੈਂ ਉਰੇ ਅੱਗ ਲਾ ਕੇ ਮਰਾਂਗਾ, ਤੁਸੀਂ ਜੁੱਤੀਆਂ ਨਾਲ ਮੇਰੇ ਸਿਰ ਤੇ ਜਿੰਨੀਆਂ ਮਾਰੋਗੇ।
ਕਿੰਨੀ?
ਇਹ ਜੀ ਇੰਨੀ ਨਜਾਇਜ਼ ਕਰ ਰਹੀ ਹੈ ਸਾਡੇ ਨਾਲ ਐਮਐਲਏ ਕੋਹਲੀ, ਝਾੜੂ ਵਾਲੀ ਸਰਕਾਰ ਨੇ ਤਾਂ ਬੇੜਾ ਗਰਕ ਕਰਤਾ ਸਾਰੇ।
ਤੁਸੀਂ ਰਿਕਾਰਡ ਕਢਾ ਕੇ ਦੇਖ ਸਕਦੇ ਹੋ, ਥਾਣੇ ਚੋਂ, ਐਸਐਚਓ ਸਾਹਿਬ ਤੋਂ ਲੈ ਸਕਦੇ ਹੋ, ਇੱਕ ਬੰਦੇ ਦੇ ਕਿੰਨੇ ਕਿੰਨੇ ਪਰਚੇ ਦਰਜ ਹੈ। ਜੇ ਉਰੇ ਸੌ ਡੇਢ ਸੌ ਝੁੱਗੀ ਹੈ, ਬਾਕੀ ਨੇ ਕਾਰਵਾਈ ਕਿਉਂ ਨਹੀਂ ਹੋ ਰਹੀ? ਜਿਹੜੇ ਗਲਤ ਹੈ ਉਹਨਾਂ ਤੇ ਹੀ ਹੋ ਰਹੀ ਹੈ।
ਇੱਕ ਸਲੀਮ ਤੇ ਸ਼ੰਮਾ ਨਾਂ ਦੇ ਨਸ਼ਾ ਨਸ਼ਾ ਤਸਕਰ ਨੇ, ਜਿਨ੍ਹਾਂ ਦੇ ਖਿਲਾਫ ਛੇ ਤੇ ਅੱਠ ਦੋ ਛੇ ਮੁਕੱਦਮੇ ਸਲੀਮ ਦੇ ਖਿਲਾਫ ਤੇ ਦੋ ਸ਼ੰਮਾ ਦੇ ਨਾਂ ਖਿਲਾਫ ਦਰਜ ਨੇ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਅੱਜ ਪਟਿਆਲਾ ਦੇ ਸਨੌਰੀ ਅੱਡਾ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਸੋ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਪੀਲਾ ਪੰਜਾ ਚੱਲ ਰਿਹਾ। ਸੋ ਤਸਵੀਰਾਂ ਜ਼ਰੂਰ ਪਟਿਆਲਾ ਦੀ ਇੱਕ ਵਾਰ ਸਾਂਝੀ ਕਰ ਦਿੰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ। ਤਕਰੀਬਨ ਤਿੰਨ ਤੋਂ ਚਾਰ ਘਰਾਂ ਦੇ ਉੱਤੇ ਅੱਜ ਕਾਰਵਾਈ ਕਰੀ ਜਾ ਰਹੀ ਹੈ, ਕਿਉਂਕਿ ਇੱਥੇ ਨਸ਼ਾ ਤਸਕਰੀ ਦੇ ਕੰਮ ਚੱਲ ਰਿਹਾ ਸੀ, ਜਿਸ ਦੀ ਪੁਲਿਸ ਪ੍ਰਸ਼ਾਸਨ ਤੋਂ ਜਾਣਕਾਰੀ ਮਿਲੀ ਆ। ਸੋ ਉਹਨਾਂ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਤਾਂ ਮਹੱਲਾ ਦੇ ਨਿਵਾਸੀਆਂ ਦੇ ਵੱਲੋਂ ਵਿਰੋਧ ਕਰਿਆ ਜਾ ਰਿਹਾ, ਪਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਆਈ ਪਈ ਹੈ। ਸੋ ਤੁਹਾਨੂੰ ਇੱਕ ਵਾਰ ਉਹ ਜਗ੍ਹਾ ਤੇ ਲੈ ਕੇ ਚੱਲਦੇ ਹਾਂ ਜਿੱਥੇ ਕਾਰਵਾਈ ਹੋ ਰਹੀ ਹੈ। ਜਾਣਕਾਰੀ ਆ ਰਹੀ ਹੈ ਕਿ ਇਹਨਾਂ ਦੇ ਵਿੱਚ ਇੱਕ ਜਿਹੜਾ ਨਸ਼ਾ ਤਸਕਰ ਹੈ ਉਸ ਦਾ ਨਾਮ ਸਲੀਮ ਤੇ ਇੱਕ ਦਾ ਨਾਮ ਜੈਂਗੋ ਤੇ ਬਾਕੀ ਦੋ ਹੋਰ ਨਸ਼ਾ ਤਸਕਰ ਨੇ ਜਿਨ੍ਹਾਂ ਦੇ ਉੱਤੇ ਕਾਰਵਾਈ ਕਰ ਰਹੇ ਨੇ। ਸੋ ਇਹ ਚਾਰ ਘਰਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਮੌਕੇ ਤੇ ਐਸਪੀ ਚੀਮਾ ਜੀ, ਡੀਐਸਪੀ ਸਤਨਾਮ ਜੀ ਤੇ ਹੋਰ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਜ ਪਟਿਆਲਾ ਦੇ ਵਿੱਚ ਪੀਲਾ ਪੰਜਾ ਚੱਲ ਰਿਹਾ। ਸੋ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਪਟਿਆਲਾ ਦੇ ਵਿੱਚ ਵੱਡੀ ਕਾਰਵਾਈ ਕਰੀ ਜਾ ਰਹੀ ਹੈ। ਸੋ ਪੀਲਾ ਪੰਜਾ ਚੱਲਦਾ ਨਜ਼ਰ ਆ ਰਿਹਾ, ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਵੱਡੀ ਕਾਰਵਾਈ ਕਰੀ ਜਾ ਰਹੀ ਹੈ। ਸੋ ਤਸਵੀਰਾਂ ਪਟਿਆਲਾ ਦੀ ਸਾਂਝੀ ਕਰ ਰਿਹਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਅੱਜ ਪਟਿਆਲਾ ਦੇ ਵਿੱਚ ਜਿਹੜਾ ਇਹ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਕਾਰਵਾਈ ਕਰੀ ਜਾ ਰਹੀ ਹੈ। ਸੋ ਤੁਹਾਨੂੰ ਦਿਖਾਉਂਦੇ ਆ ਕਿ ਇੱਕ ਘਰ ਤਾਂ ਇਹਨਾਂ ਨੇ ਤੋੜਤਾ, ਬਾਕੀ ਕਹਿ ਰਹੇ ਨੇ ਕਿ ਜਿਹੜਾ ਆਹ ਘਰ ਹੈ, ਇਹ ਘਰ ਦੇਖ ਸਕਦੇ ਹੋ, ਇਹ ਨਸ਼ਾ ਤਸਕਰ ਸਲੀਮ ਦਾ, ਜਿਸ ਦੇ ਉੱਤੇ ਅੱਜ ਕਾਰਵਾਈ ਹੋ ਰਹੀ ਹੈ। ਮਹੱਲਾ ਦੇ ਨਿਵਾਸੀਆਂ ਦੇ ਵੱਲੋਂ ਕਾਫੀ ਵਿਰੋਧ ਕਰਿਆ ਜਾ ਰਿਹਾ, ਮੈਜਿਸਟ੍ਰੇਟ ਅਤੇ ਹੋਰ ਉੱਚ ਅਧਿਕਾਰੀ ਮੌਕੇ ਤੇ ਮੌਜੂਦ ਨੇ। ਅੱਜ ਕਾਫੀ ਦੇਰ ਤੋਂ, ਸਵੇਰ ਤੋਂ ਹੀ ਪੁਲਿਸ ਪ੍ਰਸ਼ਾਸਨ ਜਿਹੜਾ ਇਕੱਠਾ ਹੋਣਾ ਸ਼ੁਰੂ ਹੋ ਗਿਆ ਸੀ। ਵੱਡੀ ਫੋਰਸ ਅੱਜ ਆਈ ਹੈ ਤੇ ਵੱਡੀ ਕਾਰਵਾਈ ਪਟਿਆਲਾ ਪੁਲਿਸ ਦੇ ਵੱਲੋਂ ਅੱਜ ਕਰੀ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਟਾਈਮ ਤੇ ਜਿਹੜੇ ਇਹਨਾਂ ਦੇ ਮਹੱਲੇ ਦੇ ਐਮਸੀ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਸੋ ਐਮਸੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਐਮਸੀ ਸਾਹਿਬ, ਅੱਜ ਚਾਰ ਘਰਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ ਨਸ਼ਾ ਤਸਕਰਾਂ ਦੇ, ਕੀ ਕੀ ਨਾਮ ਨੇ ਉਹਨਾਂ ਦੇ?
ਹਾਂਜੀ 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 ਮੈਂ ਉਹੀ ਅਹ, ਆਪਣਾ ਰੀਡਰ ਸਾਹਿਬ ਨੂੰ ਨਾਮ ਪੁੱਛ ਰਿਹਾ ਸੀ। ਨਾਮ ਮੇਰੇ ਦੋ ਚਾਰ ਧਿਆਨ 'ਚ ਹੈਗੇ ਆ। ਰਾਜੂ ਹੋ ਗਿਆ ਹੈਨਾ, ਸਲੀਮ ਹੋ ਗਿਆ, ਦੀਪਕ ਹੋ ਗਿਆ ਤੇ ਇੱਕ ਜੈਂਗੋ ਹੋ ਗਿਆ ਤੇ ਇੱਕ ਦੋ ਚਾਰ ਇਦਾਂ ਦੇ ਘਰ ਹੈਗੇ ਆ। ਬਾਕੀ ਹੋਰ ਮੈਂ ਨਾਮ ਲਿਸਟ ਦੇਖ ਲੈਣਾ, ਕਿਉਂਕਿ ਇੰਨਾ ਦਿਮਾਗ 'ਚ ਰਹਿੰਦਾ ਨਹੀਂ।
ਇੰਨਾ ਮਤਲਬ ਨਸ਼ਾ ਵੇਚ ਰਹੇ ਨੇ, ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ ਤੇ ਅੱਜ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਕਾਰਵਾਈ ਕਰੀ ਜਾ ਰਹੀ, ਕਿਵੇਂ ਦੇਖਦੇ ਹੋ ਆ ਚੀਜ਼ ਨੂੰ?
ਕਾਰਵਾਈ ਤਾਂ ਤੁਹਾਨੂੰ ਦੱਸਿਆ ਮੈंने ਕਿ ਇਹ ਕਾਰਵਾਈ ਨਸ਼ੇ ਵਾਲਿਆਂ ਦੇ ਖਿਲਾਫ ਹੋ ਰਹੀ ਹੈ ਜੀ। ਯੁੱਧ ਨਸ਼ਾ ਵਿਰੁੱਧ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਜਿਵੇਂ ਜਿਵੇਂ ਸਾਡੀਆਂ ਡਿਊਟੀਆਂ ਲਗਾਈਆਂ ਗਈਆਂ ਸੀ, ਪਿਛਲੇ ਦੋ ਸਾਲ ਤੋਂ ਇਹ ਸਾਰਿਆਂ ਦੀਆਂ ਰੇਖੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਟਾਈਮ ਟੂ ਟਾਈਮ ਇਹਨਾਂ ਦੇ ਉੱਤੇ ਪਰਚੇ ਵੀ ਹੋਏ। ਦੀਪਕ ਤੇ ਪਰਚਾ ਦੋ ਵਾਰ ਹੋ ਚੁੱਕਾ ਹੈ।
ਕਿੰਨੇ ਕੁ ਪਰਚੇ ਨੇ?
ਦੀਪਕ ਤੇ ਪਰਚਾ ਦੋ ਤਿੰਨ ਵਾਰ ਹੋ ਚੁੱਕਾ ਹੈ, ਇਸ ਟਾਈਮ ਵੀ ਜੇਲ੍ਹ 'ਚ ਹੈ। ਰਾਜੂ ਤੇ ਪਰਚਾ ਦੋ ਤਿੰਨ ਵਾਰ ਹੋ ਚੁੱਕਾ ਹੈ, ਇਸ ਟਾਈਮ ਵੀ ਜੇਲ੍ਹ 'ਚ ਹੈ। ਆ ਸਲੀਮ ਹੁਣ ਦੋ ਦਿਨ ਪਹਿਲਾਂ ਜੇਲ੍ਹ 'ਚੋਂ ਆਇਆ ਹੈ ਤੇ ਆ ਪਿੱਛੇ ਘਰ ਹੋਰ ਹੈਗਾ ਜੈਂਗੋ, ਉਹ ਵੀ ਜੇਲ੍ਹ 'ਚ ਹੈ। ਠੀਕ ਹੈ ਨਾ? ਇਹ ਮਤਲਬ ਕਹਿਣ ਦਾ ਮਤਲਬ ਹੈ ਸੁਧਰਦੇ ਨਹੀਂ, ਇਹ ਸੁਧਰਦੇ ਨਹੀਂ। ਇਹ ਬਹੁਤ ਪੁਰਾਣੇ ਵੇਚ ਰਹੇ ਆ। ਇਹ ਝੁੱਗੀਆਂ ਤੋਂ ਤਿੰਨ ਤਿੰਨ ਮੰਜ਼ਲਾ ਇਮਾਰਤਾਂ, ਇਹ ਤੁਹਾਨੂੰ ਇਹ ਮ- ਮੰਜ਼ਲਾ ਇਮਾਰਤਾਂ ਜਿਹੜੀਆਂ ਦਿਖ ਰਹੀਆਂ, ਕੱਲੀਆਂ ਇਹ ਕਬਾੜ ਦੇ ਕੰਮਾਂ ਚੋਂ ਨਹੀਂ ਬਣੀਆਂ, ਇਹ ਬਣੀਆਂ ਨੇ ਨਸ਼ੇ ਦੇ ਕੰਮਾਂ ਦੇ ਵਿੱਚੋਂ।
ਇਹਨਾਂ ਦਾ ਕਹਿਣਾ ਸਾਡੀ ਤਿੰਨ ਸੌ।
ਇਹਨਾਂ ਦੀਆਂ ਲੀਗਲ ਇਹਨਾਂ ਦੀਆਂ ਲੀਗਲ ਪ੍ਰਾਪਰਟੀਆਂ ਵੀ ਤੁਹਾਨੂੰ ਮੈਂ ਦਿਖਾ ਸਕਦਾ। ਤੁਸੀਂ ਵਿਹਲੇ ਟਾਈਮ ਆਣਾ, ਤੁਹਾਨੂੰ ਇਹਨਾਂ ਦੀਆਂ ਲੀਗਲ ਪ੍ਰਾਪਰਟੀਆਂ ਇੱਥੇ ਵੀ, ਅੰਬਾਲੇ ਵੀ, ਰਾਜਪੁਰੇ ਵੀ, ਸਾਰੇ ਪਾਸੇ ਆਪਣੇ ਕੋਲ ਹਰ ਬੰਦੇ ਦੀ ਸੂਹ ਹੈ।
ਸਰ, ਗੱਲ ਕਰੀਏ, ਇਹਨਾਂ ਦੇ ਵੱਲੋਂ ਆਪਣੇ ਉੱਤੇ ਪੈਟਰੋਲ ਪਾਇਆ ਗਿਆ, ਕਾਫੀ ਹੰਗਾਮਾ ਕਰਿਆ ਗਿਆ। ਜੇ ਥੋੜੀ ਜਿਹੀ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਹੋ ਤਾਂ ਇਹੋ ਜਿਹੀ ਜਦੋਂ ਕਾਰਵਾਈ ਹੁੰਦੀ ਹੈ ਫਿਰ ਇਹੋ ਜਿਹੀ ਹਰਕਤਾਂ ਕਰਨ ਦਾ ਕੋਈ ਫਾਇਦਾ ਹੈ?
ਇਹ ਪ੍ਰਸ਼ਾਸਨ ਨੂੰ ਡਰਾਉਣ ਦੇ ਇਹਨਾਂ ਦੇ ਮਨਸੂਬੇ ਹੈ। ਇਹ ਬਹੁਤ ਜ਼ਿਆਦਾ ਸ਼ਾਤਰ ਦਿਮਾਗ ਬੰਦੇ ਆ। ਤੁਸੀਂ ਤੇ ਮੈਂ ਤਾਂ ਦੇਖੋ, ਅਸੀਂ ਇਹਨਾਂ ਦੇ ਖਿਲਾਫ, ਅਸੀਂ ਤਾਂ ਇਹਨਾਂ ਦੇ ਮੁਕਾਬਲੇ ਕੁਛ ਨਹੀਂ। ਇਹ ਸਾਡੇ ਨਾਲੋਂ ਦੋ ਕਦਮ ਅੱਗੇ ਹੋ ਕੇ ਸੋਚਦੇ ਆ।
ਸੋ ਰਣਜੀਤ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ। ਰਣਜੀਤ ਜੀ, ਅੱਜ ਜਿਹੜੀ ਕਾਰਵਾਈ ਹੋ ਰਹੀ ਹੈ ਉਹਨੂੰ ਕਿਵੇਂ ਦੇਖਦੇ ਹੋ?
ਇਹ ਆਪਣੇ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਵੱਲੋਂ ਚਲਾਈ ਮੁਹਿੰਮ ਹੈ ਯੁੱਧ ਨਸ਼ੇ ਵਿਰੁੱਧ। ਵੀ ਯੁੱਧ ਵਿੱਚ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਕਰਕੇ ਕਾਰਵਾਈ ਹੋ ਰਹੀ ਹੈ ਜੀ। ਤੁਸੀਂ ਰਿਕਾਰਡ ਕਢਾ ਕੇ ਦੇਖ ਸਕਦੇ ਹੋ, ਥਾਣੇ ਚੋਂ ਐਸਐਚਓ ਸਾਹਿਬ ਤੋਂ ਲੈ ਸਕਦੇ ਹੋ, ਇੱਕ ਬੰਦੇ ਦੇ ਕਿੰਨੇ ਕਿੰਨੇ ਪਰਚੇ ਦਰਜ ਹੈ। ਜੇ ਉਰੇ ਸੌ ਡੇਢ ਸੌ ਝੁੱਗੀ ਹੈ, ਬਾਕੀ ਨੇ ਕਾਰਵਾਈ ਕਿਉਂ ਨਹੀਂ ਹੋ ਰਹੀ? ਜਿਹੜੇ ਗਲਤ ਹੈ ਉਹਨਾਂ ਤੇ ਹੀ ਹੋ ਰਹੀ ਹੈ ਕਾਰਵਾਈ।
ਸੋ ਧੰਨਵਾਦ। ਬਿਲਕੁਲ ਇਹਨਾਂ ਦਾ ਕਹਿਣਾ ਹੈ ਜਿਹੜੇ ਐਮਸੀ ਸਾਹਿਬ ਸੀ ਕਿ ਇਹਨਾਂ ਤੇ ਕਾਰਵਾਈ ਹੋਣੀ ਲਾਜ਼ਮੀ ਹੈ ਕਿਉਂਕਿ ਇਹਨਾਂ ਦੇ ਉੱਤੇ ਕਾਫੀ ਨਸ਼ਾ ਤਸਕਰੀ ਦੇ ਪਰਚੇ ਦਰਜ ਨੇ। ਸੋ ਤਸਵੀਰਾਂ ਜ਼ਰੂਰ ਇੱਕ ਵਾਰ ਸਾਂਝੀ ਕਰ ਦਿੰਦੇ ਹਾਂ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਜ ਪਟਿਆਲਾ ਦੇ ਵਿੱਚ ਪੀਲਾ ਪੰਜਾ ਚੱਲਦਾ ਨਜ਼ਰ ਆ ਰਿਹਾ। ਤਸਵੀਰਾਂ ਪਟਿਆਲਾ ਦੀਆਂ ਸਾਂਝੀ ਕਰਦੇ ਨਜ਼ਰ ਆ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਘਰ ਨੂੰ ਤੋੜਿਆ ਜਾ ਰਿਹਾ। ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਜੈਂਗੋ ਦਾ ਘਰ ਦੱਸਿਆ ਜਾ ਰਿਹਾ ਕਿ ਜੈਂਗੋ ਦੇ ਉੱਤੇ ਕਾਫੀ ਕਾਰਵਾਈ ਹੋ ਰਹੀ ਹੈ। ਸੋ ਤਸਵੀਰਾਂ ਪਟਿਆਲਾ ਦੀ ਸਾਂਝੀ ਕਰਦੇ ਨਜ਼ਰ ਆ ਰਹੇ ਹਾਂ। ਸੋ ਸਾਡੇ ਨਾਲ ਡੀਐਸਪੀ ਸਿਟੀ ਵਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਇਹ ਨਸ਼ਾ ਤਸਕਰ ਦੇ ਉੱਤੇ ਕਿੰਨੇ ਕੇਸ ਦਰਜ ਸੀ ਤੇ ਇਹਦਾ ਕੀ ਨਾਮ ਹੈ?
ਇੱਕ ਸਲੀਮ ਤੇ ਸ਼ੰਮਾ ਨਾਂ ਦੇ ਨਸ਼ਾ ਨਸ਼ਾ ਤਸਕਰ ਨੇ, ਜਿਨ੍ਹਾਂ ਦੇ ਖਿਲਾਫ ਛੇ ਤੇ ਅੱਠ ਦੋ ਛੇ ਮੁਕੱਦਮੇ ਸਲੀਮ ਦੇ ਖਿਲਾਫ ਤੇ ਦੋ ਸ਼ੰਮਾ ਦੇ ਨਾਂ ਖਿਲਾਫ ਦਰਜ ਨੇ, ਜਿਸ ਸਬੰਧ ਚ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇਹ ਕਾਰਪੋਰੇਸ਼ਨ ਦੀ ਜਗ੍ਹਾ ਤੇ ਇਹਨਾਂ ਨਜਾਇਜ਼ ਉਸਾਰੀ ਕੀਤੀ ਹੋਈ ਸੀ, ਜੋ ਅੱਜ ਕਾਰਪੋਰੇਸ਼ਨ ਦੀ ਟੀਮ ਤੇ ਡਿਊਟੀ ਮੈਜਿਸਟ੍ਰੇਟ ਸਾਹਿਬ ਦੀ ਹਾਜ਼ਰੀ 'ਚ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀ ਸਿਟੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਨੂੰ ਅੱਜ ਡੈਮੋਲੀਸ਼ਨ ਦੀ ਕਾਰਵਾਈ ਅਮਲ ਚ ਲਿਆਂਦੀ।
ਸਰ, ਤਕਰੀਬਨ ਚਾਰ ਘਰਾਂ ਤੇ ਕਾਰਵਾਈ ਕਰੀ ਜਾਊਗੀ ਅੱਜ?
ਜਿਹੜੇ ਜਿਹੜੇ ਕਾਰਪੋਰੇਸ਼ਨ ਨੇ ਨਿਸ਼ਾਨਦੇਹੀ ਕੀਤੀ ਹੋਈ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਉਹਨਾਂ 'ਚ ਇੱਕ ਨਸ਼ਾ ਸਮਗਲਰਾਂ ਦਾ ਇਹਨਾਂ ਦਾ ਘਰ ਸੀ, ਜਿਨ੍ਹਾਂ ਤੇ ਡੈਮੋਲੀਸ਼ਨ ਕੀਤੀ।
Thank you sir. ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਹ ਨਸ਼ਾ ਤਸਕਰ ਦਾ ਘਰ ਹੈ ਜਿਸ ਦੇ ਉੱਤੇ ਅੱਜ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਕਾਰਵਾਈ ਹੋ ਰਹੀ ਹੈ। ਸੋ ਤਸਵੀਰਾਂ ਪਟਿਆਲਾ ਤੋਂ ਸਾਂਝੀਆਂ ਕਰਦੇ ਨਜ਼ਰ ਆ ਰਿਹਾ। ਪਟਿਆਲਾ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਮੁਹਿੰਮ ਦਾ ਅੱਜ ਅਸਰ ਦੇਖਣ ਨੂੰ ਮਿਲਿਆ। ਸੋ ਪਟਿਆਲਾ ਤੋਂ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਰਹੇ ਹਾਂ। ਸੋ ਤੁਸੀਂ ਇੱਕ ਪਾਸੇ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਮੌਜੂਦ ਹੈ ਤੇ ਉੱਥੇ ਮਹੱਲੇ ਵਾਲਿਆਂ ਦੇ ਵੱਲੋਂ ਕਾਫੀ ਰੋਸ ਪ੍ਰਦਰਸ਼ਨ ਕਰਿਆ ਜਾ ਰਿਹਾ। ਇੱਕ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਕੋਈ ਗਲਤੀ ਨਹੀਂ, ਪਰ ਦੂਜੇ ਪਾਸੇ ਜੇ ਗੱਲ ਕਰੀਏ ਕਿ ਪੁਲਿਸ ਪ੍ਰਸ਼ਾਸਨ ਨੂੰ ਪੂਰੀ ਜਾਣਕਾਰੀ ਹੈ, ਪਰਚੇ ਇਹਨਾਂ ਤੇ ਦਰਜ ਨੇ ਨਸ਼ੇ ਦੇ ਖਿਲਾਫ, ਸੋ ਕਾਰਵਾਈ ਹੋ ਰਹੀ ਹੈ। ਮਹੱਲੇ ਵਾਲਿਆਂ ਨੇ ਕਾਫੀ ਹੰਗਾਮਾ ਕਰਿਆ ਪਹਿਲਾਂ, ਇਸ ਤੋਂ ਪਹਿਲਾਂ ਨੌਜਵਾਨ ਨੇ ਆਪਣੇ ਤੇ ਪੈਟਰੋਲ ਪਾ ਲਿਆ ਤੇ ਉਸ ਤੋਂ ਬਾਅਦ ਗੱਲ ਕਰੀਏ ਤਾਂ ਉੱਪਰ ਜਿਹੜਾ ਕੋਠਾ ਦੇਖ ਰਹੇ ਹੋ, ਇਸ ਤੇ ਚੜ੍ਹ ਕੇ ਕੁੜੀ ਦੇ ਵੱਲੋਂ ਕਾਫੀ ਹੰਗਾਮਾ ਕਰਿਆ ਗਿਆ। ਸੋ ਤਸਵੀਰਾਂ ਪਟਿਆਲਾ ਤੋਂ ਤੁਹਾਨੂੰ ਦਿਖਾਉਂਦੇ ਨਜ਼ਰ ਆ ਰਿਹਾ, ਪਟਿਆਲਾ ਦੇ ਸਨੌਰ ਰੋਡ ਤੋਂ। ਸੋ ਮਹੱਲੇ ਵਾਲੇ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੌਜੂਦ ਨੇ, ਪੁਲਿਸ ਪ੍ਰਸ਼ਾਸਨ ਹੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈ। ਸੋ ਤਸਵੀਰਾਂ ਪਟਿਆਲਾ ਦੀਆਂ ਸਾਂਝੀਆਂ ਕਰ ਰਹੇ ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਤੇ ਮਹੱਲੇ ਦੇ ਲੋਕ ਮੌਜੂਦ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਫੋਰਸ ਇਸ ਟਾਈਮ ਤੇ ਆਈ ਪਈ ਹੈ, ਜਿੱਥੋਂ ਤੱਕ ਨਿਗਾਹ ਜਾਂਦੀ ਹੈ ਉਸ ਤੱਕ ਪ੍ਰਸ਼ਾਸਨ ਹੀ ਪ੍ਰਸ਼ਾਸਨ ਖੜਿਆ ਹੋਇਆ। ਇਹ ਮਹੱਲੇ ਵਾਲੇ ਨੇ ਤੇ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਫੋਰਸ ਅੱਜ ਪਟਿਆਲਾ ਦੇ ਵਿੱਚ ਇਸ ਕਾਰਵਾਈ ਦੇ ਤਹਿਤ ਆਈ ਪਈ ਹੈ। ਕਾਫੀ ਵੱਡੀ ਕਾਰਵਾਈ ਹੈ ਜੋ ਅੱਜ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸੋ ਤਸਵੀਰਾਂ ਪਟਿਆਲਾ ਦੀ ਸਾਂਝੀ ਕਰਦੇ ਨਜ਼ਰ ਆ ਰਹੇ, ਕਾਫੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਸੋ ਜਿਵੇਂ ਜਿਵੇਂ ਅਪਡੇਟਸ ਆਉਂਦੇ ਰਹਿਣਗੇ ਤੁਹਾਡੇ ਨਾਲ ਬਣੇ ਰਵਾਂਗੇ। ਸੋ ਹੋਰ ਵੀ ਅਪਡੇਟਸ ਲਈ ਜੁੜੇ ਰਹੋ ਪੰਜਾਬੀ ਲੋਕ ਦੇ ਨਾਲ।
ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀਡਬਲਯੂਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ। ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ। ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੂਜਾ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ ਦਸ ਦਸ, ਗਿਆਰਾਂ ਗਿਆਰਾਂ ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇਨਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that that will prevail.
ਕਿੰਨੇ ਕੁ ਮਕਾਨ ਹੋਣਗੇ?
Sir, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈਗੀ ਸੀ ਇਹਨਾਂ ਮਕਾਨਾਂ ਦੀ, ਇਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ ਹੈ?
ਇਹ ਇਹਨਾਂ ਦੇ ਮਕਾਨ ਢਾਏ ਕਰਦੇ ਜੀ ਇਹਨਾਂ ਦੇ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਹੈ ਜੀ। ਇੱਕ ਦਾ ਆਂਦਾ ਪੀਡਬਲਯੂਡੀ ਚ ਔਰ ਇੱਕ ਦਾ ਆਂਦਾ ਇਹਦੇ ਚ ਮਿਊਨਿਸਪਲ ਕਾਰਪੋਰੇਸ਼ਨ ਚੋਂ। ਅ, ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਹੈ, ਉਹ ਡਿਮੋਲਿਸ਼ ਕੀਤਾ ਜਾ ਰਿਹਾ।
ਪਰ ਇਹ ਡਰੱਗ ਹੋਟਸਪੋਟ ਇਲਾਕਾ ਹੈਗਾ ਹੈ, ਜਿਵੇਂ ਇਹ ਸਮਗਲਿੰਗ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜੋਗੇ ਜਾਂ ਇੱਕ ਅੱਜ ਇੱਕ ਦੇ ਹੀ ਹੈ?
ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਘਰਾਂ ਦੇ ਕਾਰਵਾਈ ਇਸ ਟਾਈਮ ਜਿਹੜੀ ਹੋ ਰਹੀ ਹੈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ ਅੱਠ ਅੱਠ, ਦਸ ਦਸ, ਗਿਆਰਾਂ ਗਿਆਰਾਂ ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਨੇ ਜੀ।